ਜਲੰਧਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਦਮੋਰੀਆ ਪੁਲ ਦੇ ਕੋਲ 20 ਤੋਂ 25 ਫੁੱਟ ਪਾਣੀ ਜਿਹੜਾ ਭਰਿਆ ਹੋਇਆ ਸੀ, ਉੱਥੇ ਹੀ ਇੱਕ ਨੌਜਵਾਨ ਦੀ ਡੁੱਬਣ ਨਾਲ ਜਿਹੜੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੌਜਵਾਨ ਨੂੰ ਕਾਫੀ ਵਾਰ ਲੋਕਾਂ ਵੱਲੋਂ ਰੋਕਿਆ ਗਿਆ ਸੀ, ਪਰ ਉਹ ਵਿਅਕਤੀ ਦਾ ਕਿ ਉਸ ਦਮੋਰੀਆ ਪੁਲ ਦੇ ਨੀਚੇ ਜਾਣ ਤੋਂ ਨਹੀਂ ਰੁਕਿਆ ਤੇ ਉਸ ਤੋਂ ਬਾਅਦ ਉਸ ਦੀ ਡੁੱਬਣ ਕਾਰਨ ਜਿਹੜੀ ਕਿ ਮੌਤ ਹੋ ਜਾਂਦੀ ਹੈ। ਤੇ ਉੱਥੇ ਮੌਤ ਹੋਣ ਤੋਂ ਬਾਅਦ ਲੋਕਾਂ ਵੱਲੋਂ ਉਸ ਨੂੰ ਬਾਹਰ ਕੱਢਿਆ ਜਾਂਦਾ ਤੇ ਮੌਕੇ 'ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ 'ਤੇ ਪਹੁੰਚ ਜਾਂਦਾ। ਦੱਸਿਆ ਜਾ ਰਿਹਾ ਕਿ ਉਹ ਨੌਜਵਾਨ ਵੱਲੋਂ ਜਿਹੜੀ ਕਿ ਸ਼ਰਾਬ ਦਾਰੂ ਪੀਣ ਦਾ ਆਦੀ ਸੀਗਾ ਤੇ ਉਸ ਨੂੰ ਲੋਕਾਂ ਵੱਲੋਂ ਵਾਰ-ਵਾਰ ਰੋਕਿਆ ਜਾ ਰਿਹਾ ਸੀ, ਪਰ ਉਹ ਦਾਰੂ ਦੇ ਨਸ਼ੇ ਦੇ ਵਿੱਚ ਧੁੱਤ ਸੀਗਾ ਤੇ ਲੋਕਾਂ ਦੀ ਕੋਈ ਵੀ ਗੱਲ ਨਹੀਂ ਮੰਨੀ। ਤੇ ਉੱਥੇ ਹੀ ਦਮੋਰੀਆ ਪੁਲ ਦੇ ਵਿੱਚ ਜਿਹੜਾ ਕਿ 20 ਤੋਂ 25 ਫੁੱਟ ਪਾਣੀ ਜਿਹੜਾ ਭਰਿਆ ਸੀ, ਉਹਦੇ ਵਿੱਚ ਡੁੱਬ ਕੇ ਉਸ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ। ਦੇਖ।